ਸਮੂਹ ਕਿਸਾਨ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਲੂ ਦੀ ਪਟਾਈ ਦਾ ਜਿਹੜਾ ਸੀਜ਼ਨ ਆ ਸ਼ੁਰੂ ਹੋ ਚੁੱਕਾ ਵਾ ਤੇ ਨਾਲ ਦੇ ਨਾਲ ਕਿਸਾਨ ਵੀਰ ਮੱਕੀ ਦੀ ਜਿਹੜੀ ਬਿਜਾਈ ਆ ਸ਼ੁਰੂ ਕਰ ਚੁੱਕੇ ਆ। ਤੇ ਬਹੁਤ ਕਿਸਾਨ ਵੀਰਾਂ ਦੇ ਮੈਸੇਜ ਆਉਂਦੇ ਆ ਵੀ ਹਜੇ ਨਾ ਤਕਰੀਬਨ ਮੱਕੀ ਦਾ ਜਿਹੜਾ ਬੀਜ ਆ ਮਿਲ ਨਹੀਂ ਰਿਹਾ ਹੈਗਾ ਨਾ, ਕਈ ਥਾਵਾਂ ਤੇ ਕਈ ਸ਼ਹਿਰਾਂ ਦੇ ਵਿੱਚ ਦਿੱਕਤ ਆ ਰਹੀ ਆ। ਤੇ ਜੋ ਮੈਨੂੰ ਲੱਗਦਾ, ਮੇਰੀ ਗੱਲ ਹੋਈ ਆ ਸਾਡੇ ਗਰੁੱਪ ਮੈਂਬਰਾਂ ਦੇ ਨਾਲ, ਕੰਪਨੀ ਦੀ ਗੱਲ ਹੋਈ ਆ ਵੀ ਵੀਹ ਕੁ ਫਰਵਰੀ ਤੋਂ ਤਕਰੀਬਨ ਜਿਹੜਾ ਬੀਜ ਆ ਪੰਜਾਬ ਦੇ ਵਿੱਚ ਆਮ ਮਿਲਣ ਲੱਗ ਜੂਗਾ। ਜਿੱਦਾਂ ਹੁਣ ਅਠਾਰਾਂ ਨੜਿਨਵੇਂ ਤੇ ਅਠਾਰਾਂ ਨੱਬੇ ਦੀ ਥੋੜ੍ਹੀ ਜਿਹੀ ਹਜੇ ਪ੍ਰੋਬਲਮ ਆ ਰਹੀ ਹੈ, ਬੀਜ ਘੱਟ ਮਿਲ ਰਿਹਾ ਵਾ। ਤੇ ਕੰਪਨੀ ਨੇ ਪੀ ਡੀ ਐਫ ਏ ਦੇ ਮੇਲੇ ਤੇ ਵੀ ਜਗਰਾਉਂ ਇਹੀ ਆਖਿਆ ਸੀ ਕਿ ਵੀਹ ਕੁ ਫਰਵਰੀ ਤੱਕ ਬੀਜ ਆ ਜਿਹੜਾ ਵੀ ਆਮ ਹੋ ਜਾਊਗਾ ਦੁਕਾਨਦਾਰਾਂ ਕੋਲੇ। ਤੇ ਜਿਹੜੇ ਵੀਰਾਂ ਨੇ ਹੁਣ ਬਿਜਾਈ ਕਰਨੀ ਆ, ਜਿੱਦਾਂ ਹੁਣ ਅੱਜ ਚੌਦਾਂ ਫਰਵਰੀ ਆ, ਤੇ ਜੇ ਇਹ ਬੀਜ ਨਹੀਂ ਮਿਲਦਾ ਵੀ ਖੇਤ ਖਾਲੀ ਪਏ ਆ, ਤਾਂ ਉਹ ਮੇਰੇ ਵੀਰ ਬਾਨਵੇਂ ਜ਼ੀਰੋ ਅੱਠ ਤੇ ਜਾਂ ਜਿੱਦਾਂ ਨਿਊਟਰੰਟਾ ਦੀ ਬਾਰਾਂ ਗਿਆਰਾਂ ਆਉਂਦੀ ਆ ਤੇ ਜਾਂ ਆਪਣੀ ਨਿੱਜੂ ਵਿਡੋ ਦੀ ਤੇਰਾਂ ਅਠਾਹਠ ਆਉਂਦੀ ਆ, ਵੀ ਜੇ ਉਹ ਵੀਰਾਂ ਨੂੰ ਇਹ ਵੈਰਾਈਟੀਆਂ ਵੀ ਮਿਲਦੀਆਂ ਨੇ, ਇਹ ਵੀ ਚੰਗੀਆਂ ਵੈਰਾਈਟੀਆਂ ਨੇ, ਵੀ ਸੋਹਣਾ ਝਾੜ ਦਿੰਦੀਆਂ ਨੇ, ਵੀ ਇਹਨਾਂ ਦੀ ਡਿੱਗਣ ਦੀ ਸ਼ਿਕਾਇਤ ਵੀ ਨਹੀਂ ਹੈਗੀ। ਜਿੱਦਾਂ ਜਾਂ ਐਲ ਜੀ ਦੀ ਆਉਂਦੀ ਆ ਇੱਕ ਤੇ ਜਾਂ ਆਪਣੀ ਕਾਵੇਰੀ ਦੀ ਆਉਂਦੀ ਆ ਬਵੰਜਾ ਦਸ, ਵੀ ਇਹਨਾਂ ਨੇ ਸੋਹਣਾ ਝਾੜ ਦਿੱਤਾ ਪਿਛਲੇ ਸਮੇਂ ਦੇ ਵਿੱਚ। ਤੇ ਜਿੰਨੀ ਕੁ ਮੈਨੂੰ ਜਾਣਕਾਰੀ ਆ, ਮੇਰੀ ਕੋਸ਼ਿਸ਼ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਤੁਹਾਨੂੰ ਮੱਕੀ ਬਾਰੇ ਤੇ ਮੂੰਗੀ ਬਾਰੇ ਵੀਡੀਓ ਦੇ ਰਾਹੀਂ ਹਨਾ ਦੱਸਦੇ ਰਵਾਂਗੇ ਵੀ ਕਿੱਦਾਂ ਆਪਾਂ ਵਧੀਆ ਝਾੜ ਆ ਜਿਹੜਾ ਪ੍ਰਾਪਤ ਕਰ ਸਕਦੇ ਨਾ। ਜਿੰਨੀ ਕੁ ਮੈਨੂੰ ਜਾਣਕਾਰੀ ਆ ਜਾਂ ਮੇਰੇ ਕਿਸਾਨ ਭਰਾਵਾਂ ਦੇ ਜਿਨ੍ਹਾਂ ਤੋਂ ਮੈਂ ਸਿੱਖਿਆ ਵਾ, ਵੀ ਉਹ ਅੱਗੇ ਆਪਾਂ ਕਿਸਾਨ ਵੀਰਾਂ ਦੇ ਨਾਲ ਸਾਂਝਾ ਕਰੀਏ। ਕੋਈ ਵੀ ਜਿਹੜੀ ਫਸਲ ਦਾ ਝਾੜ ਆ ਮੇਨ ਉਹ ਜੋ ਮੇਰਾ ਤਜਰਬਾ ਹੀ ਮੌਸਮ ਤੇ ਡਿਪੈਂਡ ਕਰਦਾ ਵਾ। ਜੇ ਮੌਸਮ ਚੰਗਾ ਵਾ ਤਾਂ ਤਕਰੀਬਨ ਸਾਰੀ ਕੰਪਨੀਆਂ ਦੇ ਸਾਰੀ ਵੈਰਾਈਟੀਆਂ ਚੰਗਾ ਝਾੜ ਦੇ ਦਿੰਦੀਆਂ ਨੇ, ਮੱਕੀ ਦੇ ਵਿੱਚ ਵੀ ਤੇ ਮੂੰਗੀ ਦੇ ਵਿੱਚ ਵੀ, ਹਨਾ। ਵੀ ਜਿੱਦਾਂ ਹੁਣ ਪਰਸੋਂ ਵਗਦੀ ਆ, ਹੁਣ ਉਮੀਦ ਆ ਵੀ ਜਿੱਦਾਂ ਆਲੂਆਂ ਦਾ ਸੋਹਣਾ ਝਾੜ ਨਿਕਲੂਗਾ ਅਤੇ ਅੱਗੇ ਕਣਕ ਅਤੇ ਸਰ੍ਹੋਂ ਦੀ ਫਸਲ ਵੀ ਬੰਪਰ ਹੋਣ ਦੀ ਉਮੀਦ ਆ, ਵੀ ਜਿਹੜੇ ਹਿਸਾਬ ਨਾਲ ਹੁਣ ਪਰਸੋਂ ਦੀ ਹਵਾ ਵਗਦੀ ਆ ਲਗਾਤਾਰ। ਪੁਰੇ ਵਗਣ ਦੇ ਨਾਲ ਥੋੜ੍ਹੀ ਪ੍ਰੋਬਲਮ ਆ ਜਾਂਦੀ ਆ ਵੀ ਫਿਰ ਉਦੋਂ ਝਾੜ ਜਿਹੜਾ ਘਟਦਾ ਵਾ। ਤੇ ਮੇਨ ਜਿਹੜਾ ਕਾਰਨ ਆ, ਕੋਈ ਵੀ ਫਸਲ ਆਪਾਂ ਕੋਈ ਵੀ ਆਪਣੀ ਬੀਜ ਆਪਣਾ ਬੀਜਿਆ ਹੋਵੇ, ਨੰਬਰ ਇੱਕ ਤੇ ਮੌਸਮ ਹੋ ਜਾਂਦਾ ਜੀ, ਨੰਬਰ ਦੋ ਤੇ ਤੁਹਾਡੀ ਜ਼ਮੀਨ ਅਤੇ ਤੁਹਾਡੀ ਮਿਹਨਤ ਡਿਪੈਂਡ ਕਰਦੀ ਆ ਵੀ ਤੁਸੀਂ ਕਿੰਨੀ ਕੁ ਮਿਹਨਤ ਕਰਦੇ ਹੋ, ਸਮੇਂ ਸਿਰ ਤੁਸੀਂ ਉਹਦੀ ਜਿਹੜੀ ਖਾਦ ਆ ਫਸਲ ਨੂੰ ਜੋ ਲੋੜ ਆ ਤੁਸੀਂ ਪਾਈ ਆ, ਸਮੇਂ ਸਿਰ ਪਾਣੀ ਦਿੱਤਾ ਹੈ ਨਾ, ਤੇ ਚੰਗੀ ਕੰਪਨੀ ਦੇ ਜਿਹੜੇ ਆਪਾਂ ਫੰਗੀਸਾਈਡ ਜਾਂ ਇਨਸੈਕਟੀਸਾਈਡ ਵਰਤਦੇ ਆ, ਉਹ ਡਿਪੈਂਡ ਕਰਦਾ ਵਾ ਝਾੜ ਦੇ ਵਿੱਚ। ਤੇ ਜਿਹੜਾ ਬੀਜ ਆ ਸਾਡਾ, ਉਹ ਸਾਡਾ ਉੱਚ ਕੁਆਲਿਟੀ ਦਾ ਹੋਣਾ ਚਾਹੀਦਾ ਨਾ, ਉਹਦੇ ਬੀਜ ਦੀ ਜਿਹੜੀ ਸੋਧ ਆ ਚੰਗੀ ਤਰ੍ਹਾਂ ਹੋਣੀ ਚਾਹੀਦੀ ਆ, ਤੇ ਜਿਹਦੇ ਨਾਲ ਅਸੀਂ ਚੰਗਾ ਝਾੜ ਆ ਜੋ ਪ੍ਰਾਪਤ ਕਰ ਸਕਦੇ ਹਾਂ। ਕਿਸਾਨ ਵੀਰੋ, ਇੱਕ ਜਦੋਂ ਆਪਾਂ ਫਸਲ ਦੀ ਬਿਜਾਈ ਕਰਨੀ ਆ ਮੱਕੀ ਦੀ, ਇਸ ਤੋਂ ਪਹਿਲਾਂ ਜਦੋਂ ਆਪਣੇ ਖੇਤ ਤਕਰੀਬਨ ਖਾਲੀ ਆ, ਮੱਕੀ ਬੀਜਣ ਤੋਂ ਪਹਿਲਾਂ ਜਾਂ ਤਾਂ ਸੁਪਰ ਪਰ ਏਕੜ ਦੇ ਵਿੱਚ ਦੋ ਗੱਟੇ ਪਾਏ ਜਾਣ। ਜੇ ਆਪਣੇ ਕੋਲ ਸੁਪਰ ਨਹੀਂ ਹੈਗੀ ਤਾਂ ਸਲਫਰ ਆ ਜਿਹੜਾ ਸੱਤ ਤੋਂ ਦਸ ਕਿੱਲੋ ਜ਼ਰੂਰ ਪਾਇਆ ਜਾਵੇ।
ਸਲਫਰ ਜ਼ਮੀਨ ਨੂੰ ਪੋਲਾ ਕਰਦਾ ਵਾ, ਜਿਹਦੇ ਨਾਲ ਆਪਾਂ ਕਹਿ ਲਈਏ ਵੀ ਫਸਲ ਦੀਆਂ ਜਿਹੜੀਆਂ ਆਪਣੀਆਂ ਜੜ੍ਹਾਂ ਨੇ ਥੱਲੇ, ਉਹਦੇ ਵਿੱਚ ਵਾਧਾ ਹੁੰਦਾ ਵਾ। ਪੈਲੀ ਆਪਣੀ ਜ਼ਮੀਨ ਆ ਜਿਹੜੀ ਪੋਲੀ ਹੋ ਜਾਂਦੀ ਆ ਸਲਫਰ ਦੇ ਨਾਲ, ਤੇ ਖੇਤ ਦੇ ਵਿੱਚ ਪਾਣੀ ਨਹੀਂ ਖੜਦਾ ਹੈਗਾ। ਜਿੱਦਾਂ ਵੱਧ ਬਾਰਿਸ਼ ਹੋ ਜੇ ਜਾਂ ਵੈਸੇ ਡਾਕਰ ਜ਼ਮੀਨਾਂ ਦੇ ਵਿੱਚ ਪਾਣੀ ਖੜ੍ਹਨ ਦੀ ਦਿੱਕਤ ਆ ਜਾਂਦੀ ਆ, ਤੇ ਸਲਫਰ ਦੇ ਬਹੁਤ ਸੋਹਣੇ ਨਤੀਜੇ ਮਿਲਦੇ ਆ। ਇੱਕ ਤਾਂ ਫਸਲ ਦਾ ਜਿਹੜਾ ਰੰਗ ਆ ਉਹ ਸੋਹਣਾ ਹੋ ਜਾਂਦਾ ਜੀ, ਤੇ ਦਾਣਿਆਂ ਦੇ ਵਿੱਚ ਅੱਗੇ ਜਾ ਕੇ ਚਮਕ ਆਉਂਦੀ ਆ, ਤੇ ਫਸਲ ਬਹੁਤ ਵਧੀਆ ਝਾੜ ਦੇ ਵਿੱਚ ਵੀ ਚੰਗੀ ਰਹਿੰਦੀ ਆ। ਤਕਰੀਬਨ ਕੋਸ਼ਿਸ਼ ਕਰਿਆ ਕਰੋ ਹਰ ਫਸਲ ਦੇ ਵਿੱਚ ਪੰਜ ਤੋਂ ਦਸ ਕਿੱਲੋ ਜਿਹੜਾ ਸਲਫਰ ਆ ਪਾਇਆ ਜਾਵੇ, ਜਿੱਦਾਂ ਝੋਨੇ ਦੇ ਵਿੱਚ ਵੀ, ਤੇ ਗਾਂਹ ਜਦੋਂ ਫਿਰ ਆਪਾਂ ਗਾਂਹ ਕਣਕ ਜਾਂ ਆਲੂ ਲਾਉਂਦੇ ਆ ਝੋਨੇ ਤੋਂ ਬਾਅਦ, ਉਦੋਂ ਵੀ ਇਹਦੇ ਬਹੁਤ ਸੋਹਣੇ ਰਿਜ਼ਲਟ ਆ ਵੀ ਮੇਰੇ ਵੀਰ ਸਲਫਰ ਨੂੰ ਜ਼ਰੂਰ ਤਰਜੀਹ ਦਿਆ ਕਰੋ। ਤੇ ਬਾਕੀ ਆਪਾਂ ਅੱਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।